ਤੁਸੀਂ ਅੱਜ ਛੁੱਟੀ ਨਹੀਂ ਮਾਰੀ?
ਨਹੀਂ ਜੀ।
ਕਿਉਂ ਬਈ?
ਜੀ ਜਿਹੜਾ ਇਹ ਸਾਡਾ ਕੰਮ ਆ, ਕੰਮ ਤੋਂ ਬਿਨਾਂ ਸਰਦਾ ਹੀ ਨਹੀਂ ਜੀ ਸਾਡਾ। ਇਹ ਗੁਜ਼ਾਰਾ ਨਹੀਂ ਹੁੰਦਾ ਸ਼ਾਮ ਤੱਕ।
ਗੁਜ਼ਾਰਾ ਨਹੀਂ ਹੁੰਦਾ,
ਹਾਂਜੀ ਬਾਈ,
ਗੁਜ਼ਾਰਾ ਨਹੀਂ ਹੁੰਦਾ।
ਸਰਦਾ ਹੀ ਨਹੀਂਗਾ ਬਈ, ਸ਼ਾਮ ਨੂੰ ਰੋਟੀ ਕਿੱਥੋਂ ਖਾਵਾਂਗੇ? ਕਰਦੇ ਬਈ ਜਿਹੜੇ ਪੈਸੇ ਜਾਂਦੇ ਉਹੀ ਸ਼ਾਮ ਨੂੰ ਲੱਗ ਜਾਂਦੇ ਆ, ਜਿੰਨੇ ਕਮਾਉਂਦੇ ਉਨੇ ਲੱਗ ਜਾਂਦੇ ਆ।
ਜਿੰਨੇ ਕਮਾਉਂਦੇ ਹੋ।
ਇੰਨੀ ਕੁ ਜ਼ਿਆਦਾ ਉਹ ਵਧੀ ਪਈ ਆ ਬਈ ਯਾਰ ਕਬੀਲਦਾਰੀ, ਮਹਿੰਗਾਈ ਬਹੁਤ ਜ਼ਿਆਦਾ ਵਧੀ ਪਈ ਆ।
ਕੀ ਕੀਤਾ ਖਾਸ?
ਖਾਸ ਆਹੀ ਕੀਤਾ ਜੀ, ਬਸ ਅਸੀਂ ਤਾਂ ਬੋਰੀਆਂ ਚੱਕ ਲਈਆਂ ਬਸ, ਠੀਕ ਆ।
ਜਿਹੜਾ ਕੋ ਰੋਜ਼ ਕਰਦੇ ਹੋ?
ਹਾਂ ਉਹੀ ਬਸ, ਹੋਰ ਕੁਛ ਨਹੀਂ।
ਕਿੰਨੇ ਸਾਲ ਹੋ ਗਏ ਬਾਈ ਕੰਮ ਕਰਦੇ ਨੂੰ?
ਮੈਨੂੰ ਹੋ ਗਏ 10 ਸਾਲ ਹੋਣ ਵਾਲੇ।
10 ਸਾਲ ਹੋ ਗਏ ਆ। ਉਮਰ ਕਿੰਨੀ ਹੈ ਤੁਹਾਡੀ?
ਹਾਂ, ਮੈਂ ਪੜ੍ਹਦਾ ਸੀ ਜਦੋਂ, ਉਦੋਂ ਵਿੱਚ ਇੱਥੇ ਕੰਮ ਕਰਦਾ ਸੀ।
ਅੱਛਾ, ਪੜ੍ਹਾਈ ਦੇ ਨਾਲ ਕੰਮ ਕਰਨ ਲੱਗ ਗਏ।
ਹਾਂਜੀ,
ਪਰ ਸਾਡੇ ਵਾਸਤੇ ਕਾਹਦੀਆਂ ਮੁਬਾਰਕਾਂ, ਇਹ ਤਾਂ ਆਪਦੀਆਂ ਰੋਟੀਆਂ ਸੇਕਣ ਆਉਂਦੇ ਇੱਥੇ ਕੋਈ ਨਹੀਂ। ਮੈਂ ਉਹਨਾਂ ਨੂੰ ਕਹੀ ਮੈਨੂੰ 10 ਮਿੰਟ ਬੋਲਣ ਦੇ ਇੱਥੇ ਮੰਚ ਤੇ, ਕੀ ਕੁਛ ਨਹੀਂ ਕਿਹਾ। ਇੱਥੇ ਝਾਕੀਆਂ ਵਿਖਾਈ ਗਏ ਪਹਿਲਾਂ ਤਾਂ ਆਉਣ ਸਾਰ। ਇੱਥੇ ਕੋਈ ਤਾਂ 3 ਰੁਪਏ ਤੇ ਲੱਗਾ ਪਿਆ ਜੀ ਗੱਟਾ ਚੱਕਣ ਤੇ, ਕੋਈ 3.5, ਕੋਈ 4 ਤੇ, ਕੋਈ 5 ਤੇ ਵੀ ਕਰੀ ਜਾਂਦਾ ਜੀ। ਰੇਟ 7-8 ਰੁਪਏ ਆ ਜੀ ਸਾਡਾ, ਸਾਨੂੰ ਦੇ ਨਹੀਂ ਰਹੀ ਸਰਕਾਰ ਜੀ।
ਅੱਛਾ, ਇਹਨਾਂ ਰੇਟ ਕਿੰਨੇ, ਮਤਲਬ ਕਿੰਨੇ ਵਜੇ ਕੰਮ ਸ਼ੁਰੂ ਕਰ ਦਿੰਦੇ ਹੋ ਤੇ ਕਿੰਨੇ ਵਜੇ ਛੱਡਦੇ ਹੋ ਬਈ ਰਾਤ ਨੂੰ?
ਕੰਮ ਜੀ ਸਵੇਰ 6:30 ਵਜੇ, 6, 6:30 ਵਜੇ, ਰਾਤ ਦੇ 9 ਵਜੇ ਜਾਣ, 10 ਵਜੇ ਜਾਣ ਜੀ।
6 ਵਜੇ ਸਟਾਰਟ ਹੋ ਜਾਂਦੇ।
ਰਾਤ ਨੂੰ ਦੋ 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 ਤਿੰਨ ਤਿੰਨ ਵੱਜ ਜਾਂਦੇ ਪੈਂਦਿਆਂ ਨੂੰ।
ਜ਼ਿੰਮੇਵਾਰ ਕੌਣ?
ਇੱਕ ਜਣਾ ਉਠਾ ਦਿੰਦੇ, ਮੁੜ ਕੇ ਉੱਠੋ ਯਾਰ, ਚੋਰੀ ਨਾ ਹੋ ਜੇ।
ਚੋਰੀ ਨਾ ਹੋ ਜੇ।
ਜੇ ਤਾਂ ਮਾਲ ਚੁਕਾਉਂਦੇ ਆ।
ਜਿਵੇਂ ਕਹਿੰਦੇ ਆ ਕਿ ਮਿਹਨਤ ਕਰਨ ਵਾਲਿਆਂ ਦੇ ਦਿਨ ਬਦਲ ਜਾਂਦੇ ਆ, ਇੰਨੀ ਮਿਹਨਤ ਕਰਦੇ ਹੋ, ਬਦਲਿਆ ਹੋਵੇ?
ਪਰ ਜਿੰਨਾ ਚਿਰ ਇਹ ਸਰਕਾਰਾਂ ਵਾਲੀਆਂ ਓਨਾ ਚਿਰ ਨਹੀਂ ਬਦਲਦੇ।
ਮਹਿੰਗਾਈ ਕਿਵੇਂ ਦੇਖਦੇ ਹੋ ਵੀ ਮਹਿੰਗਾਈ ਵਧੀ ਜਾਂਦੀ ਆ, ਤੁਹਾਡੀ
ਮਹਿੰਗਾਈ ਬਈ ਵਧੀ ਜਾਣੀ ਆ, ਘਟਦੀ ਤਾਂ ਹੈ ਨਹੀਂ
ਤਨਖਾਹ ਵਧੀ ਨਾਲ ਕੰਮ ਵਧਿਆ ਨਾਲ ਹੋਰ
ਬਈ। ਵੱਧ ਕੇ ਕੀ ਯਾਰ, ਉੱਥੇ ਹੀ ਆ ਕਈ ਕੁਆੜਾ।
ਉਹ ਲੀਡਰ ਆਉਂਦੇ ਤੁਹਾਡੇ ਕੋਲੇ ਹਾਲ ਚਾਲ?
ਨਾ ਨਾ ਜੀ, ਕਿਹਨੇ ਆਉਣਾ ਜੀ ਸਾਡੇ ਕੋਲੇ? ਲੀਡਰਾਂ ਨੇ ਕਿੱਥੇ ਆਉਣਾ ਜੀ?
ਹਾਂ,
ਅੱਜ ਕੋਈ ਨਹੀਂ ਆਇਆ।
ਹਾਂ, ਇੱਥੇ ਕੋਈ ਮੈਂਬਰ ਸਰਪੰਚ ਨਹੀਂ ਸੁਣਦਾ, ਲੀਡਰਾਂ ਨੇ ਕਿਹਨੇ ਆਉਣਾ ਜੀ?
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ਼। ਅੱਜ ਪੂਰੇ ਦੇਸ਼ ਭਰ ਦੇ ਵਿੱਚ ਲੇਬਰ ਡੇ ਯਾਨੀ ਕਿ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ। ਤਮਾਮ ਜਿਹੜੇ ਦਫ਼ਤਰ ਨੇ ਉਹ ਬੰਦ ਨੇ, ਉਹ ਛੁੱਟੀ ਦਾ ਆਨੰਦ ਮਾਣ ਰਹੇ ਨੇ, ਪਰ ਜਿਨ੍ਹਾਂ ਦਾ ਇਹ ਦਿਨ ਹੈ ਮਜ਼ਦੂਰਾਂ ਦਾ, ਮਜ਼ਦੂਰ ਅੱਜ ਵੀ ਕੰਮ ਕਰ ਰਹੇ ਆ। ਗੱਲਬਾਤ ਇਹਨਾਂ ਦੇ ਨਾਲ ਕਰਦੇ ਆ ਕਿ ਮਜ਼ਦੂਰ ਦਿਵਸ ਕਿੰਨੇ ਕੁ ਲੰਘੇ ਤੇ ਕਿੰਨੇ ਕੁ ਇਹਨਾਂ ਦੇ ਜਿਹੜੀ ਜ਼ਿੰਦਗੀ ਦੇ ਹਾਲਾਤ ਹੈ ਉਹ ਸੁਧਰੇ ਆ। ਆ ਬਾਈ ਲਗਾਤਾਰ ਕੰਮ ਕਰ ਰਹੇ, ਨਾਲ ਨਾਲ ਗੱਲਬਾਤ ਕਰਾਂਗੇ। ਬਾਈ ਕੀ ਹਾਲ ਆ, ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਵਧੀਆ ਬਾਈ ਜੀ।
ਬਾਈ ਅੱਜ ਪਤਾ ਕੀ ਹੈ ਤੁਹਾਨੂੰ?
ਹਾਂਜੀ,
ਕੀ ਹੈ ਬਾਈ ਅੱਜ ਜੀ?
ਮਜ਼ਦੂਰ ਦਿਵਸ।
ਮਜ਼ਦੂਰ ਦਿਵਸ ਆ।
ਹਾਂਜੀ ਹਾਂਜੀ, ਸਾਡਾ ਦਿਨ ਹੈ ਜੀ।
ਤੁਹਾਡਾ ਮਤਲਬ ਅੱਜ ਦਿਨ ਹੈ। ਕੀ ਤੁਹਾਨੂੰ ਅੱਜ ਲੱਗਿਆ ਬਈ ਤੁਸੀਂ ਅੱਜ ਛੁੱਟੀ ਨਹੀਂ ਮਾਰੀ?
ਨਹੀਂ ਜੀ।
ਕਿਉਂ ਬਾਈ?
ਜੀ ਇਹ ਜੀ ਜਿਹੜਾ ਇਹ ਸਾਡਾ ਕੰਮ ਆ, ਕੰਮ ਤੋਂ ਬਿਨਾਂ ਸਰਦਾ ਹੀ ਨਹੀਂ ਜੀ ਸਾਡਾ। ਇਹ ਗੁਜ਼ਾਰਾ ਨਹੀਂ ਹੁੰਦਾ ਸ਼ਾਮ ਤੱਕ।
ਗੁਜ਼ਾਰਾ ਨਹੀਂ ਹੁੰਦਾ ਬਾਈ, ਗੁਜ਼ਾਰਾ ਨਹੀਂ ਹੁੰਦਾ।
ਹਾਂਜੀ ਬਾਈ, ਤਾਂ ਨਹੀਂ ਛੁੱਟੀ ਮਾਰੀ।
ਹਾਂ
ਜਿਵੇਂ ਅੱਜ ਤੁਹਾਡਾ ਦਿਨ ਹੈ ਪਰ ਛੁੱਟੀ ਸਾਰੇ ਦਫ਼ਤਰਾਂ ਦੇ ਵਿੱਚ ਆ, ਉਹ ਛੁੱਟੀ ਦਾ ਆਨੰਦ ਮਾਰ ਰਹੇ ਆ, ਪਰ ਜਿੰਨਾ ਦਿਨ ਆ ਉਹ ਕੰਮ ਕਰ ਰਹੇ ਆ।
ਬਾਈ, ਅਸੀਂ ਸਾਡਾ ਸਰਦਾ ਹੀ ਨਹੀਂ, ਜਮਾਂ ਹੀ ਨਹੀਂ ਸਰਦਾ ਯਾਰ। ਪੜ੍ਹੇ ਵੀ ਅਸੀਂ, ਮੈਂ ਪਲੱਸ 2 ਪਾਸ ਹਾਂ।
ਪਲੱਸ 2 ਪਾਸ ਹੋ।
ਹਾਂਜੀ,
ਕਿੰਨੇ ਸਾਲ ਹੋ ਗਏ ਬਾਈ ਕੰਮ ਕਰਦੇ ਨੂੰ?
ਮੈਨੂੰ ਹੋ ਗਏ 10 ਸਾਲ ਹੋਣ ਵਾਲੇ।
10 ਸਾਲ ਹੋ ਗਏ ਆ।
ਹਾਂ, ਮੈਂ ਪੜ੍ਹਦਾ ਸੀ ਜਦੋਂ, ਉਦੋਂ ਵਿੱਚ ਇੱਥੇ ਕੰਮ ਕਰਦਾ ਸੀ।
ਪੜ੍ਹਾਈ ਦੇ ਨਾਲ ਕੰਮ ਕਰਨ ਲੱਗ ਗਏ?
ਹਾਂਜੀ।
ਠੀਕ ਹੈ। ਤੁਹਾਨੂੰ ਬਾਈ ਜੀ ਕਿੰਨੇ ਸਾਲ ਹੋ ਗਏ ਨੇ ਕੰਮ ਕਰਦਿਆਂ?
ਮੈਨੂੰ 20 ਸਾਲ ਹੋ ਗਏ ਜੀ ਕੰਮ ਕਰਦੇ ਹਾਂਜੀ।
20 ਸਾਲ ਹੋ ਗਏ। ਜਿਵੇਂ ਮੈਂ ਗੱਲ ਕੀਤੀ ਕਿ ਅੱਜ ਮਜ਼ਦੂਰ ਦਿਵਸ ਹੈ, ਤੁਹਾਨੂੰ ਕੋਈ ਲੱਗਿਆ ਤੁਹਾਡੀ ਜ਼ਿੰਦਗੀ ਵਿੱਚ ਖਾਸ ਅੱਜ ਹੋਇਆ ਹੋਵੇ?
ਨਹੀਂ, ਕੁਛ ਨਹੀਂ ਗਾ ਜੀ, ਬਸ ਇਹੀ ਕਮਾਉਣਾ ਤੇ ਇਹੀ ਖਾਣਾ ਜੀ, ਬਸ ਇਹੀ ਕਮਾਉਣਾ ਤੇ ਇਹੀ ਖਾਣਾ ਜੀ।
ਇਹੀ ਕਮਾਉਣਾ ਖਾਣਾ,
ਹਾਂਜੀ।
ਕੀ ਹਾਲਾਤ ਕੀ ਨੇ ਬਾਈ ਘਰ ਦੇ?
ਕਰਦੇ ਬਾਈ ਜਿਹੜੇ ਪੈਸੇ ਜਾਂਦੇ ਆ ਉਹੀ ਸ਼ਾਮ ਨੂੰ ਲੱਗ ਜਾਂਦੇ ਆ।
ਜਿੰਨੇ ਕਮਾਉਂਦੇ ਹੋ?
ਜਿੰਨੇ ਕਮਾਉਣੇ ਉਨੇ ਲੱਗ ਜਾਂਦੇ ਆ। ਇੰਨੀ ਕੁ ਜ਼ਿਆਦਾ ਉਹ ਵਧੀ ਪਈ ਆ ਬਈ ਯਾਰ ਕਬੀਲਦਾਰੀ, ਮਹਿੰਗਾਈ ਬਹੁਤ ਜ਼ਿਆਦਾ ਵਧੀ ਪਈ ਆ।
ਜਿਵੇਂ ਅੱਜ ਮੈਂ ਕਿਹਾ ਲੇਬਰ ਡੇ ਆ, ਮਜ਼ਦੂਰ ਦਿਵਸ ਆ, ਤੁਸੀਂ ਛੁੱਟੀ ਨਹੀਂ ਮਾਰੀ ਅੱਜ?
ਨਹੀਂ ਵੀਰੇ, ਕੰਮ ਤੇ ਲੱਗੇ ਪਏ ਜੀ।
ਕੰਮ ਤੇ ਲੱਗੇ।
ਸਰਦਾ ਹੀ ਨਹੀਂਗਾ ਬਈ, ਸ਼ਾਮ ਨੂੰ ਰੋਟੀ ਕਿੱਥੋਂ ਖਾਵਾਂਗੇ? ਠੀਕ ਹੈ ਜੀ, ਰੋਟੀ ਖਾਣ ਨੂੰ ਫਿਰ ਚਾਹੀਦੇ
ਜਿਵੇਂ ਸਾਰੇ ਦਫ਼ਤਰ ਅਫਸਰ ਜਿਹੜੇ ਉਹ ਸਾਰੇ ਅੱਜ ਛੁੱਟੀ ਦਾ ਆਨੰਦ ਮਾਰ ਰਹੇ ਘਰੇ ਬੈਠੇ, ਉਹਨੂੰ ਆ ਕਿ ਮਜ਼ਦੂਰ ਦਿਵਸ ਹੈ, ਪਰ ਜਿਨ੍ਹਾਂ ਦਾ ਦਿਵਸ ਆ ਉਹ ਕੰਮ ਕਰ ਰਹੇ ਆ।
ਉਹ ਫਿਰ ਸਾਨੂੰ ਕਰਨਾ ਪਊਗਾ ਜੀ, ਸ਼ਾਮ ਨੂੰ ਰੋਟੀ ਨਹੀਂ ਮਿਲਣੀਗੀ। ਜੇ ਕੰਮ ਕਰਾਂਗੇ ਤਾਂ ਫੇਰ ਹੀ ਖਾਵਾਂਗੇ ਜੀ। ਹਾਂਜੀ ਹਾਂਜੀ ਵੀਰ ਜੀ।
ਬਿਲਕੁਲ। ਤੁਸੀਂ ਬਾਈ ਤੁਹਾਡਾ ਇਹੀ ਪਿੰਡ ਹੈ ਜੀ?
ਹਾਂਜੀ, ਗੁਰੂਸਰ ਪਿੰਡ ਹੈ ਜੀ ਆਪਣਾ।
ਗੁਰੂਸਰ ਪਿੰਡ ਆ। ਬਾਈ ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਕੰਮ ਕਰਦੇ?
12 ਸਾਲ ਹੋ ਗਏ ਜੀ।
12 ਸਾਲ ਹੋ ਗਏ।
ਹਾਂਜੀ ਸਰ।
ਕਿਵੇਂ ਆ? ਪਹਿਲਾਂ ਤਾਂ ਅੱਜ ਮਜ਼ਦੂਰ ਦਿਵਸ ਦੀਆਂ ਮੁਬਾਰਕਾਂ ਤੁਹਾਨੂੰ।
ਤੁਹਾਨੂੰ ਹੀ ਬਹੁਤ ਬਹੁਤ ਮੁਬਾਰਕਾਂ ਜੀ, ਪਰ ਸਾਡੇ ਵਾਸਤੇ ਕਾਹਦੀਆਂ ਮੁਬਾਰਕਾਂ, ਇਹ ਤਾਂ ਆਪਦੀਆਂ ਰੋਟੀਆਂ ਸੇਕਣ ਆਉਂਦੇ ਜੀ, ਇੱਥੇ ਕੋਈ ਨਹੀਂ। ਮੈਂ ਉਹਨਾਂ ਨੂੰ ਕਹਾ ਮੈਨੂੰ 10 ਮਿੰਟ ਬੋਲਣ ਦੇ ਇੱਥੇ ਮੰਚ ਤੇ, ਕੀ ਕੁਛ ਨਹੀਂ ਕਿਹਾ, ਇੱਥੇ ਝਾਕੀਆਂ ਵਿਖਾਈ ਗਏ ਪਹਿਲਾਂ ਤਾਂ ਆਉਣ ਸਾਰ।
ਠੀਕ ਹੈ।
ਅਸੀਂ ਕੀ ਲੈਣਾ, ਅਸੀਂ ਡਾਕਟਰ ਅੰਬੇਡਕਰ ਨੂੰ ਮੰਨਣ ਵਾਲੇ ਬੰਦੇ ਆ।
ਤੁਹਾਡੀ ਜ਼ਿੰਦਗੀ ਵਿੱਚ ਸੁਧਾਰ ਹੋਇਆ ਕੋਈ ਬਾਈ?
ਸੁਧਾਰ ਜੀ, ਅਸੀਂ ਡਾਕਟਰ ਅੰਬੇਡਕਰ ਨੂੰ ਆਪਣਾ ਆਈਡਲ ਮੰਨਦੇ ਆ ਜੀ। ਠੀਕ ਹੈ ਜੀ।
ਜੀ।
ਤੇ ਅਸੀਂ ਉਹਨਾਂ ਦੇ ਸਿਧਾਂਤਾਂ ਤੇ ਚੱਲਦੇ ਆ। ਸਾਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਜੀ ਇੱਥੇ। ਮੈਂ ਕਿਹਾ ਜੀ ਮੈਨੂੰ 5 ਮਿੰਟ ਬੋਲ ਲੈਣ ਦਿਓ।
ਕੋਈ ਨਹੀਂ, ਇੱਥੇ ਬੋਲੋ ਜਿਹੜਾ ਕੋਈ।
ਹਾਂਜੀ, ਬੋਲਣਾ ਉਹੀ ਮੌਕਾ ਜੀ।
ਦਿੱਤਾ ਮੌਕਾ।
ਰੇਟ ਸਾਡਾ ਜੀ ਇੱਥੇ ਕੋਈ ਤਾਂ 3 ਰੁਪਏ ਤੇ ਲੱਗਾ ਪਿਆ ਜੀ ਗੱਟਾ ਚੱਕਣ ਤੇ, ਕੋਈ 3.5, ਕੋਈ 4 ਤੇ, ਕੋਈ 5 ਤੇ ਵੀ ਕਰੀ ਜਾਂਦਾ ਜੀ।
ਜੀ।
ਰੇਟ 7-8 ਰੁਪਏ ਆ ਜੀ ਸਾਡਾ, ਸਾਨੂੰ ਦੇ ਨਹੀਂ ਰਹੀ ਸਰਕਾਰ ਜੀ।
ਕਿੱਥੇ ਜਾਂਦੇ ਪੈਸੇ ਉਹ?
ਪੈਸੇ ਜੀ ਅੱਧੇ ਸਰਕਾਰ ਨੂੰ ਜਾਂਦੇ, ਅੱਧੇ ਆਪ ਖਾਈ ਜਾਂਦੇ ਆ ਜੀ। ਜਾਣੇ ਕਿੱਥੇ ਆ ਪੈਸੇ? ਪੈਸੇ ਤਾਂ ਇੱਥੇ ਹੀ ਆ।
ਪੈਸੇ ਇੱਥੇ ਹੀ ਆ।
ਹਾਂਜੀ, ਅੱਧੇ ਸਰਕਾਰ ਨੂੰ। ਹਾਂਜੀ ਸਰ, ਤਾਂ ਤੋਂ ਲੈ ਕੇ ਥੱਲੇ ਤੱਕ ਖਾਣ ਵਾਲੇ ਆ। ਇੱਥੇ ਤੁਸੀਂ ਹਾਲਾਤ ਦੇਖ ਲਓ। ਚਲੋ ਹੁਣ ਤਾਂ ਮੰਡੀ ਵਿਹਲੀ ਹੋ ਗਈ, ਤੁਸੀਂ ਆ ਕੇ ਦੇਖਣੇ ਹਾਲਾਤ। ਸਵੇਰ ਤੋਂ ਲੈ ਕੇ ਸ਼ਾਮ ਤੱਕ ਪਸੀਨਾ ਹੀ ਨਹੀਂ ਸੁੱਕਦਾ ਜੀ, ਕੀ ਕਰਗੇ।
ਕਿੰਨੇ ਮਤਲਬ ਕਿੰਨੇ ਵਜੇ ਕੰਮ ਸ਼ੁਰੂ ਕਰ ਦਿੰਦੇ ਹੋ ਤੇ ਕਿੰਨੇ ਵਜੇ ਛੱਡਦੇ ਹੋ ਬਈ ਰਾਤ ਨੂੰ?
ਕੰਮ ਜੀ ਸਵੇਰ 6:30 ਵਜੇ, 6 6:30 ਵਜੇ, ਰਾਤ ਦੇ 9 ਵਜੇ ਜਾਣ, 10 ਵਜੇ ਜਾਣ ਜੀ।
6 ਵਜੇ
ਅੱਛਾ।
ਹਾਂਜੀ ਸਰ।
ਕਿੰਨੇ ਪੈਸੇ ਮਿਲਦੇ ਇਹਨਾਂ ਕੰਮ ਕਰਕੇ?
ਪੈਸੇ ਜੀ 4 ਰੁਪਏ ਗੱਟੇ ਦੇ ਹਿਸਾਬ ਨਾਲ ਹੁਣ ਦਿੰਦੇ ਆ ਜੀ। ਦੇਖੋ ਕਿਰਾਂ
ਅੰਦਾਜ਼ਾ ਕਿੰਨੇ ਕਿ ਤੁਹਾਨੂੰ ਇੱਕ ਦਿਨ ਦੇ ਬਣ ਜਾਂਦੇ ਨੇ ਬਈ?
ਹਾਂ, ਉਹੀ ਤਾਂ ਗੱਲ ਹੈ, ਬਸ ਬਣ ਜਾਂਦਾ ਜੀ 800-900 ਰੁਪਿਆ।
800-900 ਰੁਪਿਆ।
ਹਾਂਜੀ ਸਰ।
12 12 13 13 14 14 ਘੰਟੇ ਕੰਮ ਕਰਕੇ
ਕਰਨਾ ਪੈਂਦਾ ਜੀ, ਮਜਬੂਰੀ ਆ, ਕੀ ਕਰਗੇ, ਹੋਰ ਕਰ ਵੀ ਕੀ ਸਕਦੇ ਆ।
ਬੰਦਾ ਕੀ ਕਰ ਸਕਦਾ ਸਰ ਜੀ, ਹਨਾ ਜੀ? ਮਜ਼ਦੂਰ ਬੰਦਾ ਉਹੀ ਕਮਾਉਣਾ ਤੇ ਉਹੀ ਖਾਣਾ ਸਰ।
गरीब है।
ਹਾਂਜੀ, ਗਰੀਬ ਨੇ। ਹਾਂਜੀ।
गरीब गरीब आदमी क्या करेगा, मेहनत करके कमाता है।
आज मजदूर दिवस है।
मजदूर की है।
हाँ तो
मजदूर को दो खर्चा पानी खाने के लिए फिर ही होगा।
ਅੱਜ ਕੁਝ ਖਾਸ ਕਰੋਗੇ ਘਰੇ ਜਾ ਕੇ ਜਾਂ ਕੋਈ ਇੱਥੇ ਤੁਸੀਂ ਮਨਾਇਆ, ਕੀ ਕੀਤਾ ਅੱਜ ਦੇ ਦਿਨ?
ਅਸੀਂ ਬਣਾ ਕੇ ਹੀ ਕਰਨਾ ਜੀ ਸਰ। ਮੈਂ ਕਿਹਾ ਜੀ ਮੈਨੂੰ 10 ਮਿੰਟ ਬੋਲਣ ਦਿਓ, ਉਹਨਾਂ ਦੇ ਸਾਹਮਣੇ ਬੋਲਣਾ ਸੀ। ਜਿਹੜੇ ਬੰਦੇ ਆਏ ਸੀ ਇੱਥੇ, ਉਹ ਆਪੋ ਆਪਣੇ ਕੋਈ ਇੱਧਰ ਜਾ ਕੇ interview ਕਰੀ ਜਾਂਦੇ ਸੀ, ਕੋਈ ਇੱਧਰ ਜਾ ਕੇ ਕਰੀ ਜਾਂਦਾ।
ਕੋਈ ਕਿਸੇ ਬਾਰੇ ਨਹੀਂ ਬੋਲਿਆ ਹੈਗਾ। ਆਉਣ ਸਾਰ ਪਹਿਲਾਂ ਝਾਕੀ ਵਿਖਾਉਣ ਲੱਗ ਗਏ ਇੱਥੇ, ਇਹਨਾਂ ਦਾ ਕੀ ਫਾਇਦਾ ਜੀ?
ਅੱਛਾ, ਲੀਡਰ ਜਿਹੜੇ ਮੰਨ ਲਓ ਸਰਕਾਰ ਆ, ਹੁਣ ਪੰਜਾਬ ਦੇ ਵਿੱਚ ਸਰਕਾਰ ਆ, ਉਹ ਲੀਡਰ ਆਉਂਦੇ ਤੁਹਾਡੇ ਕੋਲੇ ਹਾਲ ਚਾਲ?
ਨਾ ਨਾ ਜੀ, ਕਿਹਨੇ ਆਉਣਾ ਜੀ ਸਾਡੇ ਕੋਲੇ? ਲੀਡਰਾਂ ਨੇ ਕਿੱਥੇ ਆਉਣਾ ਜੀ?
ਅੱਜ ਕੋਈ ਨਹੀਂ ਆਇਆ।
ਹਾਂ, ਇੱਥੇ ਕੋਈ ਮੈਂਬਰ ਸਰਪੰਚ ਨਹੀਂ ਸੁਣਦਾ, ਲੀਡਰਾਂ ਨੇ ਕਿਹਨੇ ਆਉਣਾ ਜੀ? ਕੋਈ ਲੀਡਰ
ਭਰਾ ਮੇਰਾ, ਜੱਟਾਂ ਜ਼ਿਮੀਂਦਾਰਾਂ ਦਾ ਸੋਚਣਾ, ਤਕੜਿਆਂ ਦਾ ਸੋਚਣਾ, ਗਰੀਬ ਦਾ ਕੋਈ ਹਮਦਰਦ ਨਾ ਹੋਇਆ ਤੇ ਨਾ ਹੀ ਹੋਣਾ। ਜਿੰਨੀਆਂ ਸਰਕਾਰਾਂ ਆਈਆਂ ਸਾਰੀਆਂ ਤਕੜਿਆਂ ਦਾ ਸੋਚਦੀਆਂ, ਕਿਸੇ ਨੇ ਗਰੀਬ ਦੀ ਬਾਂਹ ਨਾ ਅੱਜ ਤੱਕ ਫੜੀ ਤੇ ਨਾ ਹੀ ਕੋਈ ਫੜਨ ਵਾਲਾ ਹੈਗਾ।
ਅੱਜ ਬਾਈ ਤੁਹਾਡਾ ਦਿਨ ਹੈ ਮਜ਼ਦੂਰ ਦਿਵਸ ਆ, ਅੱਜ ਛੁੱਟੀ ਨਹੀਂ ਮਾਰੀ?
ਨਹੀਂ ਮਾਰੀ ਜੀ।
ਕਿਉਂ?
ਕਿਉਂਕਿ ਮਾਲ ਪਿਆ ਚੁੱਕਣ ਵਾਲਾ। ਜੇ ਰਾਤ ਨੂੰ ਦੋ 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 ਤਿੰਨ ਤਿੰਨ ਵੱਜ ਜਾਂਦੇ ਪੈਂਦਿਆਂ ਨੂੰ, ਇੱਕ ਇਹਨਾਂ ਨੂੰ ਉਠਾ ਦਿੰਦੇ, ਮੁੜ ਕੇ ਉੱਠੋ ਯਾਰ, ਚੋਰੀ ਨਾ ਹੋ ਜੇ।
ਚੋਰੀ ਨਾ ਹੋ ਜੇ।
ਜੇ ਤਾਂ ਮਾਲ ਚੁਕਾਉਂਦੇ ਆ। ਹਾਂ, ਆਹ ਚੱਕਰ ਆ।
ਕਿੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦੇ ਨੂੰ?
ਮੈਂ ਤਾਂ ਬਾਈ ਬਚਪਨ ਤੋਂ ਕਰੀ ਜਾਂਦਾ।
ਬਚਪਨ ਤੋਂ?
ਬਚਪਨ ਤੋਂ।
ਹਾਲਾਤ ਸੁਧਰੇ ਕਰਦੇ ਇੰਨਾ ਕੰਮ ਕਰਕੇ?
ਸੁਧਰਿਆ ਕੁਛ।
ਹੈਂ?
ਕੁਛ ਸੁਧਰਿਆ।
ਜਿਵੇਂ ਕਹਿੰਦੇ ਆ ਕਿ ਮਿਹਨਤ ਕਰਨ ਵਾਲਿਆਂ ਦੇ ਦਿਨ ਬਦਲ ਜਾਂਦੇ ਆ, ਇੰਨੀ ਮਿਹਨਤ ਕਰਦੇ ਹੋ, ਬਦਲੇ ਹੋ?
ਪਰ ਜਿੰਨਾ ਚਿਰ ਇਹ ਸਰਕਾਰਾਂ ਵਾਲੀਆਂ ਉਹਨਾਂ ਚਿਰ ਨਹੀਂ ਬਦਲਦੇ।
ਉਹਨਾਂ ਟਾਈਮ ਨਹੀਂ ਬਦਲਦੇ।
ਉਹਨਾਂ ਚਿਰ ਨਹੀਂ ਬਦਲਦੇ।
ਹਾਂ।
ਇਹਦਾ ਆਪਦੀ ਕਰੋ, ਕਰਤ ਕਰੋ ਤੇ ਕਰਤ ਕਮਾਓ ਖਾਓ ਬਸ।
ਬਸ ਜਿੰਨਾ ਕਮਾਉਂਦੇ ਉਹਨੇ ਨਾਲ
ਖਾਂਦੇ ਆ, ਉਹਨਾਂ ਹੀ ਖਾਂਦੇ ਆ।
ਹਾਂਜੀ।
ਹਾਂ।
ਬਸ।
ਜੇ ਮਹਿੰਗਾਈ ਕਿਵੇਂ ਦੇਖਦੇ ਹੋ ਵੀ ਮਹਿੰਗਾਈ ਵਧੀ ਜਾਂਦੀ ਆ ਤੁਹਾਡੇ?
ਵਧੀ ਜਾਣੀ ਆ, ਘਟਦੀ ਤਾਂ ਹੈ ਨਹੀਂ।
ਤੁਹਾਡੀ ਤਨਖਾਹ ਵਧੀ ਨਾਲ ਕੰਮ ਵਧਿਆ ਨਾਲ ਹੋਰ?
ਬਈ ਵੱਧ ਕੇ ਕੀ ਯਾਰ, ਉੱਥੇ ਹੀ ਆ ਕਈ ਕੁਆੜਾ, ਠੀਕ ਹੈ ਨਾ? ਬਸ ਇੰਨਾ ਹੀ ਚੱਲੂਗਾ ਇੱਥੇ ਨਾ ਤਾਂ ਗਰੀਬ ਦੀ ਮਜ਼ਦੂਰੀ।
गरीब वास्ते सोचो, गरीब का तगड़े को ले तो पैसा हैगा जी।
कौन सा गांव है आपका?
आपका मेरा बिहार घर है जी।
बिहार घर है।
हाँ जी।
वहाँ से यहाँ क्यों आए काम करने?
पैसे कमाने आए जी।
पैसे कमाने।
हाँ जी।
हाँ।
मेहनत करके पैसा कमाता, चोरी नहीं करता हूँ जी, सीना चोरी करता हूँ।
घर बार छोड़ के?
हाँ, इतनी दूर आया, मर जाऊंगा कि हरा जाऊंगा, कोई गारंटी है जी? है कोई आदमी का एक पल भी नहीं गारंटी लेता हूँ मैं तो, कि क्या अभी बोल रहा है तू, कल क्या हो जाएगा पता लगता है, दुनियादारी क्या है चीज़।
आज छुट्टी मारने का दिल नहीं किया?
आज छुट्टी मारा ना, आज सरकार घूम रहा है यहाँ पे, तभी मैं आ गया गेड़ा गुड़ा कटते कि मैं चलो ठीक है जी, सबको भला करो, शुरू मेरे थे करियो जी।
ਕਿਵੇਂ ਆ ਮੈਂ ਕਿਹਾ ਫਿਰ ਮਜ਼ਦੂਰ ਦਿਵਸ ਕਿਵੇਂ ਲੱਗਿਆ ਅੱਜ, ਕੀ ਕੀਤਾ ਖਾਸ?
ਹਾਂਜੀ, ਵਧੀਆ, ਵਧੀਆ। ਖਾਸ ਆਹੀ ਕੀਤਾ ਜੀ, ਬਸ ਅਸੀਂ ਤਾਂ ਬੋਰੀਆਂ ਚੱਕ ਲਈਆਂ ਬਸ।
ਜਿਹੜਾ ਕੋ ਰੋਜ਼ ਕਰਦੇ ਆ?
ਹਾਂ, ਉਹੀ ਬਸ, ਹੋਰ ਕੁਛ ਨਹੀਂ, ਹੋਰ ਕੁਛ ਨਹੀਂ ਕੀਤਾ ਅਸੀਂ ਤਾਂ, ਕੰਮ ਹੀ ਆ ਬਸ।
ਕੰਮ ਹੀ ਹੈ।
ਬਸ।
ਬਿਲਕੁਲ। ਇਹ ਗੱਲਬਾਤ ਹੋਰ ਵੀ ਕਰ ਲੈਂਦੇ ਹਾਂ। ਇੱਧਰ ਇੱਕ ਪ੍ਰੋਗਰਾਮ ਵੀ ਰੱਖਿਆ ਗਿਆ ਸੀਗਾ ਮਜ਼ਦੂਰਾਂ ਦੇ ਲਈ ਅੱਜ, ਕਿਉਂਕਿ ਮਜ਼ਦੂਰ ਦਿਵਸ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਹਾਲਾਤ ਸੁਧਰੇ ਨੇ ਕੀ ਨਹੀਂ। ਇਹ ਬਾਈ ਜੀ, ਜਿਹੜਾ ਸਭ ਤੋਂ ਪਹਿਲਾਂ ਅੱਜ ਦਾ ਇੱਥੇ ਕੀ ਪ੍ਰੋਗਰਾਮ ਤੁਸੀਂ ਰੱਖਿਆ ਗਿਆ ਸੀਗਾ ਜੀ ਇੱਥੇ?
ਅੱਜ ਅਸੀਂ ਨਵੀਂ ਅਨਾਜ ਮੰਡੀ ਕੋਟਕਪੂਰਾ ਦੇ ਵਿੱਚ ਸ਼ਿਕਾਗੋ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਿਤ ਕੀਤੀ। ਇਹ ਪਿਛਲੇ 15 ਸਾਲ ਤੋਂ ਅਸੀਂ ਹਰ ਸਾਲ 1 ਮਈ ਨੂੰ ਮਜ਼ਦੂਰ ਦਿਵਸ ਇਸ ਮੰਡੀ 'ਚ ਗੱਲਾ ਮਜ਼ਦੂਰ ਯੂਨੀਅਨ ਦੇ ਨਾਲ ਮਨਾਉਣੇ ਆ।
ਅੱਜ ਵੀ ਅਸੀਂ ਗੱਲਾ ਮਜ਼ਦੂਰ ਯੂਨੀਅਨ ਜਿਹੜੀ ਆ ਸਾਡੀ ਕੋਟਕਪੂਰੇ ਦੀ ਨਵੀਂ ਅਨਾਜ ਮੰਡੀ ਦੇ ਵਿੱਚ ਸ਼ਿਕਾਗੋ ਦੇ ਸ਼ਹੀਦਾਂ ਨੂੰ ਜਿੱਥੇ ਸ਼ਰਧਾਂਜਲੀ ਅਰਪਿਤ ਕੀਤੀ, ਵੱਖ-ਵੱਖ ਜਥੇਬੰਦੀਆਂ ਨੇ ਆਗੂ ਇੱਥੇ ਪਹੁੰਚੇ, ਆੜ੍ਹਤੀ ਐਸੋਸੀਏਸ਼ਨ ਪਹੁੰਚੀ, ਸਾਡੀ ਬਾਬਾ ਜੀਵਨ ਸਿੰਘ ਵੈਲਫੇਅਰ ਸੁਸਾਇਟੀ ਪਹੁੰਚੀ। ਇਹ ਸਾਡੇ ਅੰਗਹੀਨ ਜਿਹੜੇ ਹੈਗੇ ਆ ਭਰਾ, ਜਿਨ੍ਹਾਂ ਦੇ ਪ੍ਰਧਾਨ ਸਰਦਾਰ ਜਗਤਾਰ ਸਿੰਘ ਆ, ਉਹਨਾਂ ਦੀ ਅਗਵਾਈ ਵਿੱਚ ਕਾਫੀ ਸਾਡੇ ਇੱਥੇ ਵੀਰ ਪਹੁੰਚੇ ਆ। ਅੱਜ ਅਸੀਂ ਇਸ ਮਜ਼ਦੂਰ ਦਿਵਸ ਨੂੰ ਦੇ ਮੌਕੇ ਅਸੀਂ ਇਹਨਾਂ ਮਜ਼ਦੂਰਾਂ ਦੀ ਦਸ਼ਾ ਤੇ ਦਿਸ਼ਾ ਦੀ ਗੱਲ ਕੀਤੀ ਹੈ, ਕਿਉਂਕਿ ਤੁਸੀਂ ਵੀ ਦੇਖ ਕੇ ਆਏ ਹੋ ਕਿ ਅੱਜ ਵੀ ਭਾਵਾਂ ਕਿ ਸਾਰੇ ਵਿਸ਼ਵ ਦੇ ਵਿੱਚ ਛੁੱਟੀ ਹੈ, ਲੇਬਰ ਡੇ ਹੈ, ਪਰ ਇਹਨਾਂ ਮਜ਼ਦੂਰਾਂ ਨੂੰ ਪਤਾ ਹੀ ਨਹੀਂ ਹੈ ਜਾਂ ਇਹਨਾਂ ਦੇ ਜਿਹੜੇ ਆਕਾ ਹੈ ਉਹ ਇਹਨਾਂ ਤੋਂ ਜਾਣ ਕੇ ਕੰਮ ਕਰਾਉਂਦੇ ਹੈ ਵੀ ਅੱਜ ਲੇਬਰ ਡੇ ਵਾਲੇ ਦਿਨ ਵੀ ਇਹਨਾਂ ਮਜ਼ਦੂਰਾਂ ਨੂੰ ਛੁੱਟੀ ਨਹੀਂ ਕੀਤੀ ਗਈ। ਔਰ ਦੂਜੇ ਪਾਸੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿਹੜੀ ਸਾਡੇ ਫਰੀਦਕੋਟ ਵਿੱਚ ਅਸੀਂ ਪਿਛਲੇ 2.5-3 ਮਹੀਨਿਆਂ ਤੋਂ ਸੰਘਰਸ਼ ਕਰ ਰਹੇ ਹਾਂ, ਇਹ ਸੰਘਰਸ਼ ਅਸੀਂ ਪੰਜਾਬ ਲੈਵਲ ਦਾ ਇੱਕ ਸੰਘਰਸ਼ ਵਿੱਢਿਆ ਹੋਇਆ ਹੈ, ਜਿਹਦੇ ਵਿੱਚ ਕਿ ਲੈਂਡ ਸੀਲਿੰਗ ਐਕਟ 1972, ਜਿਹਦੇ ਵਿੱਚ 17.5 ਏਕੜ ਜ਼ਮੀਨ ਇੱਕ ਪਰਿਵਾਰ ਰੱਖ ਸਕਦਾ, ਔਰ ਉਹਦੇ ਨਾਲ ਨਾਲ ਜਿਹੜੀ ਪੰਚਾਇਤੀ ਜ਼ਮੀਨਾਂ ਹੈ, ਪੰਚਾਇਤੀ ਜ਼ਮੀਨਾਂ ਜਿਹੜੀਆਂ ਪੰਜਾਬ ਦੇ ਵਿੱਚ ਹਜ਼ਾਰਾਂ ਏਕੜ ਆ, ਕਈ ਕਈ ਪਿੰਡਾਂ 'ਚ 50-50 ਕਿੱਲੇ ਆ, 50-50 ਕਿੱਲਿਆਂ ਤੋਂ ਵੱਧ ਵੀ ਹੈ। ਅਸੀਂ ਉੱਥੇ ਇਹ ਮੰਗ ਰੱਖਦੇ ਹਾਂ ਪੰਜਾਬ ਸਰਕਾਰ ਤੋਂ ਕਿ ਇਹ ਪੰਚਾਇਤੀ ਜ਼ਮੀਨਾਂ ਉਹਨਾਂ ਲੋਕਾਂ ਨੂੰ ਜਿਹੜਾ ਠੇਕਾ ਦਿੱਤਾ ਜਾਵੇ ਹਰ ਸਾਲ, ਜਿਨ੍ਹਾਂ ਕੋਲੇ ਜ਼ਮੀਨ ਦਾ ਕੋਈ ਟੁਕੜਾ ਵੀ ਨਹੀਂ ਹੈ, ਕਿਉਂਕਿ ਜ਼ਮੀਨ ਆ ਜਿਹੜੀ ਇਹ ਬਹੁਤ ਸਾਰੇ ਧਾੜਵੀ ਲੋਕਾਂ ਕੋਲੇ ਹਜ਼ਾਰਾਂ ਏਕੜ ਦੀ ਗਿਣਤੀ ਵਿੱਚ ਹੈ। ਉਹੀ ਲੋਕ ਇਹ ਪੰਚਾਇਤੀ ਜ਼ਮੀਨਾਂ ਦਾ ਠੇਕਾ ਲੈ ਕੇ ਜਿਹੜਾ ਹੈ ਉਹ ਦੁਬਾਰਾ ਫਿਰ ਆਪਦੀ ਉਪਜ ਦੇ ਵਿੱਚ ਵਧਾਉਣ ਵਾਸਤੇ ਪਿੰਡਾਂ ਦੀਆਂ ਪੰਚਾਇਤੀ ਜ਼ਮੀਨਾਂ ਨੂੰ ਵੀ ਹੜੱਪ ਕਰਦੇ ਆ। ਭਾਵੇਂ ਕਿ ਤੀਜਾ ਹਿੱਸਾ ਜਿਹੜਾ ਖੇਤੀਬਾੜੀ ਹੈ ਜਿਹੜੀ ਪੰਚਾਇਤੀ ਜ਼ਮੀਨਾਂ 'ਚੋਂ ਐਸੀ ਲੋਕਾਂ ਨੂੰ ਬੋਲੀ ਦੇਣ ਦਾ ਅਧਿਕਾਰ ਹੈ, ਪਰ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਜੋ ਹਜ਼ਾਰਾਂ ਏਕੜ ਜ਼ਮੀਨ ਪੰਜਾਬ ਦੇ ਵਿੱਚ ਪਈ ਹੈ, ਇਹਨਾਂ ਦਾ ਨਿਰੋਲ ਠੇਕਾ ਉਹਨਾਂ ਲੋਕਾਂ ਨੂੰ ਦਿੱਤਾ ਜਾਵੇ ਜਿਨ੍ਹਾਂ ਕੋਲੇ ਭੂਮੀ ਦਾ ਟੁਕੜਾ ਵੀ ਨਹੀਂ ਹੈ, ਕਿਉਂਕਿ ਬਹੁਤ ਸਾਰੀ ਸਾਡੀ ਆਬਾਦੀ ਪੰਜਾਬ ਦੇ ਵਿੱਚ ਨਹੀਂ, ਸਾਰੇ ਭਾਰਤ ਵਿੱਚ ਮਰਲਾ ਮਰਲਾ, ਡੇਢ ਡੇਢ ਮਰਲੇ ਥਾਂ ਵਿੱਚ ਆਪਦਾ ਕਈ ਕਈ ਪਰਿਵਾਰ ਕਈ ਸਾਲਾਂ ਤੋਂ ਜੀਵਨ ਗੁਜ਼ਾਰਾ ਕਰ ਰਹੇ ਆ। ਦੁੱਖ ਨਾਲ ਕਹਿਣਾ ਪੈਂਦਾ ਕਿ ਇਹਨਾਂ ਲੋਕਾਂ ਕੋਲੇ ਰਹਿਣ ਨੂੰ ਜਗ੍ਹਾ ਹੈ ਨਹੀਂ ਔਰ ਪਸ਼ੂ ਰੱਖਣੇ ਤਾਂ ਦੂਰ ਦੀ ਗੱਲ ਹੈ। 40-45 ਸਾਲ ਪਹਿਲਾਂ ਪੰਜਾਬ ਦੇ ਵਿੱਚ ਹਰ ਘਰੇ ਪਸ਼ੂ ਧਨ ਹੁੰਦਾ ਸੀ, ਮੱਝਾਂ ਗਾਵਾਂ ਹੁੰਦੀਆਂ ਸੀ, ਔਰ ਅੱਜ ਇਹ ਜਿਹੜੇ ਪਰਿਵਾਰ ਹੈ, ਇਹ ਦੁੱਧ ਦਹੀਂ ਤੋਂ ਕੋਹਾਂ ਦੂਰ ਚਲੇ ਗਏ, ਕਿਉਂਕਿ ਸਾਡੇ ਕੋਲੇ ਪਸ਼ੂ ਪਾਲਣ ਲਈ ਜਗ੍ਹਾ ਹੈ ਨਹੀਂ, ਪਹਿਲੀ ਗੱਲ। ਦੂਜੀ ਗੱਲ ਇਹ ਕਿ ਉਹਨਾਂ ਨੂੰ ਪਾਉਣ ਲਈ ਹਰਾ ਚਾਰਾ ਪੱਠੇ ਨਹੀਂ ਹੈ। ਖੇਤਾਂ ਦੇ ਵਿੱਚ ਸਾਡੇ ਕਿਸਾਨ ਭਰਾ ਐਸੀਆਂ ਸਪਰੇਹਾਂ ਕਰਦੇ ਆ, ਜਿਹੜੇ ਪਈਆਂ ਤੋਂ ਤਿੜਾਂ ਵੀ ਖਤਮ ਹੋ ਜਾਂਦੀਆਂ। ਔਰ ਜੇ ਕੋਈ ਬੀਬੀਆਂ ਸਾਡੀਆਂ ਖੜੀਆਂ, ਭਲਾ ਪੁੱਛ ਲਓ ਇਹਨਾਂ ਨੂੰ, ਜੇ ਕਿਤੇ ਉਹ ਖੇਤਾਂ ਦੇ ਵਿੱਚ ਸਾਗ ਤੋੜਨ ਜਾਂ ਕਿਸੇ ਪੱਠੇ ਘਾਹ ਖੋਤਣ ਵੀ ਜਾਂਦੀਆਂ ਤਾਂ ਇਹਨਾਂ ਨੂੰ ਜਲੀਲ ਹੋਣਾ ਪੈਂਦਾ। ਸੋ ਅਸੀਂ ਚਾਹੁੰਦੇ ਹਾਂ ਕਿ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਪੰਜਾਬ ਦੇ ਵਿੱਚ, ਜੇ ਅੱਜ ਲੈਂਡ ਸੀਲਿੰਗ ਐਕਟ ਲਾਗੂ ਹੁੰਦਾ ਤਾਂ ਹਰ ਪਰਿਵਾਰ ਨੂੰ ਘੱਟੋ ਘੱਟ 3.5 ਏਕੜ ਜ਼ਮੀਨ ਮਿਲ ਸਕਦੀ ਹੈ। ਔਰ ਦੇਖੋ, ਇੰਨੀ ਜ਼ਮੀਨ ਮਿਲਣ ਨਾਲ ਲੋਕ ਰੁਜ਼ਗਾਰ ਲੱਗਣਗੇ। ਜਿਹੜਾ ਅੱਜ ਨਸ਼ੇ ਦਾ ਦੌਰ ਹੈ ਜਾਂ ਕੋਈ ਵਿਦੇਸ਼ਾਂ 'ਚ ਜਾਣ ਦਾ ਦੌਰ ਹੈ, ਉਹਦੇ ਤੇ ਠੱਲ ਪਾਈ ਜਾਊਗੀ। ਜੇ ਅੱਜ ਇੱਕ ਪਰਿਵਾਰ ਕੋਲੇ ਇੱਕ ਕਿੱਲਾ ਵੀ ਜ਼ਮੀਨ ਹੈ ਜੀ, ਜੇ ਉਹ 4 ਕਨਾਲਾਂ ਕਣਕ ਬੀਜ ਕੇ ਆਪਦਾ ਸਾਲ ਦੀ ਗੁਜ਼ਾਰੇ ਜੋਗੀ ਲਗਭਗ 13 ਕੁਇੰਟਲ ਕਣਕ ਉਤਪਾਦਨ ਕਰ ਸਕਦਾ, ਬਾਕੀ 4 ਕਨਾਲਾਂ ਦੇ ਵਿੱਚ ਆਪਦੇ ਪਸ਼ੂ ਪਾਲ ਕੇ ਆਪਦੇ ਰਹਿਣ ਸਹਿਣ ਦਾ ਪ੍ਰਬੰਧ ਵੀ ਕਰ ਸਕਦਾ। ਸੋ ਅਸੀਂ ਅੱਜ ਇੱਥੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਇਹ ਵੀ ਐਲਾਨ ਕੀਤਾ ਹੈ ਕਿ 14 ਮਈ ਨੂੰ ਅਸੀਂ ਡੀਸੀ ਫਰੀਦਕੋਟ ਨੂੰ ਮੰਗ ਪੱਤਰ ਦਿਆਂਗੇ। ਉੱਥੇ ਇੱਕ ਡੀਸੀ ਫਰੀਦਕੋਟ ਦੇ ਦਫ਼ਤਰ ਦੇ ਅੱਗੇ ਧਰਨਾ ਵੀ ਲਾਵਾਂਗੇ ਕਿ ਲੈਂਡ ਸੀਲਿੰਗ ਐਕਟ ਲਾਗੂ ਕੀਤਾ ਜਾਵੇ। ਲੈਂਡ ਸੀਲਿੰਗ ਐਕਟ ਦੇ ਨਾਲ ਨਾਲ ਜਿਹੜੀ ਜ਼ਮੀਨ ਬੇਕਾਰ ਪਈ ਹੈ, ਪੰਜਾਬ ਦੇ ਰਾਜਿਆਂ ਮਹਾਰਾਜਿਆਂ ਦੀ, ਫਰੀਦਕੋਟ ਵਾਲੇ ਰਾਜੇ ਦੀ 7000 ਏਕੜ ਜ਼ਮੀਨ ਪਈ ਹੈ, ਔਰ ਜੇ ਉਹ ਜ਼ਮੀਨ ਐਕਵਾਇਰ ਕਰਕੇ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਜਿਵੇਂ ਪੰਚਾਇਤੀ ਜ਼ਮੀਨਾਂ ਦਾ ਤਾਂ ਠੇਕਾ ਹੀ ਦਿੱਤਾ ਜਾਊਗਾ ਹਰ ਸਾਲ, ਪਰ ਉਹ ਜ਼ਮੀਨ ਜਿਹੜੀ ਪੱਕੇ ਤੌਰ ਤੇ ਇਹ ਜਿਹੜੇ ਮਜ਼ਦੂਰ ਹੈ, ਆ ਹੁਣ ਸਾਡੇ ਅੰਗਹੀਨ ਭਰਾ ਖੜੇ ਆ, ਇਹਨਾਂ ਕੋਲੇ ਰਹਿਣ ਨੂੰ ਇਹਨਾਂ ਕੋਲੇ ਵੀ ਜਗ੍ਹਾ ਹੈ ਨਹੀਂ। ਸੋ ਇਹਨਾਂ ਨੂੰ ਵੀ ਜੇ ਕਿੱਲਾ ਕਿੱਲਾ ਜਗ੍ਹਾ ਜੇ ਮਿਲ ਜੇ ਉਸ ਜ਼ਮੀਨ ਚੋਂ, ਆ ਸਾਡੇ ਝੁੱਗੀਆਂ ਵਾਲੇ ਕੋਟਕਪੂਰੇ ਦੇ ਵਿੱਚ ਤੁਸੀਂ ਵੀ ਕਵਰ ਕਰਕੇ ਗਏ ਹੋ, ਇਹਨਾਂ ਨੂੰ 40-45 ਸਾਲ ਹੋ ਗਏ ਸਾਡੇ ਭੈਣ ਭਰਾਵਾਂ ਨੂੰ, ਮਜ਼ਦੂਰਾਂ ਨੂੰ ਰਹਿੰਦਿਆਂ ਨੂੰ, ਇਹਨਾਂ ਨੂੰ ਸਰਕਾਰ ਨੇ ਘਰੋਂ ਬੇਘਰ ਕਰਤਾ। ਚਾਹੀਦਾ ਇਹ ਸੀ ਕਿ ਇਹਨਾਂ ਨੂੰ ਘੱਟੋ ਘੱਟ ਕਿਤੇ ਫਲੈਟ ਬਣਾ ਕੇ ਦਿੰਦੇ, ਕਿਤੇ ਰਹਿਣ ਬਸੇਰਾ ਇਹਨਾਂ ਦਾ ਬਣਦਾ। ਇਹਨਾਂ ਤੋਂ ਬਿਨਾਂ ਸਾਡੇ ਪੰਜਾਬ ਦੇ ਜਿਹੜੇ ਪੱਕੇ ਵਸਨੀਕ ਹੈ, ਉਹ ਵੀ ਅੱਜ ਬੇਘਰੇ ਲੋਕ ਹੈ। ਸੋ ਅਸੀਂ ਇੱਕ ਮਾਣਯੋਗ ਹਾਈ ਕੋਰਟ ਦੇ ਵਿੱਚ ਇੱਕ ਰਿਟ ਦਾਇਰ ਕਰ ਰਹੇ ਹਾਂ, ਇਹਨਾਂ ਸਾਰੇ ਕਿਰਤੀ ਲੋਕਾਂ ਦੀ ਆਵਾਜ਼ ਬਣ ਕੇ, ਸਾਰੇ ਪੰਜਾਬ ਦੀ ਆਵਾਜ਼ ਬਣ ਕੇ, ਕਿਉਂਕਿ ਅੱਜ ਪੰਜਾਬ ਦੇ ਵਿੱਚ ਜਿਹੜਾ ਅਸੀਂ ਲੈਂਡ ਸੀਲਿੰਗ ਐਕਟ ਲਾਗੂ ਕਰਾਉਣ ਵਾਸਤੇ ਸਮੁੱਚੇ ਪੰਜਾਬ ਦੇ ਸਾਰੇ ਡੀਡੀਪੀਓਜ਼ ਤੋਂ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਸਾਰੇ ਪੰਜਾਬ ਦੇ ਵਿੱਚ ਇੱਕ ਵੇਵ ਬਣਾਉਣੀ ਹੈ, ਜਿਹਦੇ ਨਾਲ ਕਿ ਪੰਜਾਬ ਦੇ ਲੋਕ ਜਿਹੜਾ ਜ਼ਮੀਨ ਪ੍ਰਾਪਤੀ ਕਰਕੇ ਆਪਣਾ ਜਿਹੜਾ ਇੱਕ ਇਸ ਦੇਸ਼ ਦੇ ਨਾਗਰਿਕ, ਇੱਕ ਆਦਰਸ਼ ਨਾਗਰਿਕ ਹੋਣ ਦਾ ਮਾਣ ਮਹਿਸੂਸ ਕਰ ਸਕਣ।
ਜੀ, ਕਿਵੇਂ ਦੇਖਦੇ ਹੋ ਜੀ, ਇੰਨੇ ਮਜ਼ਦੂਰ ਦਿਵਸ ਆਏ ਨੇ, ਇੰਨੇ ਲੰਘੇ ਨੇ, ਲੱਗਦਾ ਕੋਈ ਹਾਲਾਤ ਸੁਧਰੇ ਨੇ ਮਜ਼ਦੂਰਾਂ ਦੇ?
ਜੀ, ਮਜ਼ਦੂਰ ਦਿਵਸ ਕਹਿਣ ਨੂੰ ਤਾਂ ਜੋ ਸਰਕਾਰੀ ਛੁੱਟੀ ਹੁੰਦੀ ਹੈ, ਪਰ ਮਜ਼ਦੂਰਾਂ ਦਾ ਤੁਸੀਂ ਆ ਦੇਖ ਹੀ ਰਹੇ ਆ ਕਿ ਮੰਡੀ ਦੇ ਵਿੱਚ ਅੱਜ ਵੀ ਜਿਹੜਾ ਕੰਮਕਾਰ ਚੱਲ ਰਿਹਾ, ਪਰ ਜਿਹੜਾ ਮਤਲਬ ਕਿ ਇਹ ਲੰਘਣ ਦੇ ਨਾਲ ਕੁਝ ਨਹੀਂ ਹੋਣਾ, ਕਿਉਂਕਿ ਜਿੰਨਾ ਚਿਰ ਮਜ਼ਦੂਰਾਂ ਦੀ ਆਰਥਿਕਤਾ ਨੂੰ ਮਜ਼ਬੂਤ ਨਹੀਂ ਕੀਤਾ ਜਾਂਦਾ, ਜਿੰਨਾ ਚਿਰ ਉਹਨਾਂ ਦੇ ਜਿਹੜਾ ਸਮੇਂ ਦਾ ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲ ਰਿਹਾ ਵਾ, ਜੇ ਉਹ ਨਸ਼ਾ ਕਰਨ ਦਾ ਕਾਰਨ ਹੀ ਕਿਉਂਕਿ ਸਾਡੇ ਮਜ਼ਦੂਰਾਂ ਦੇ ਕੋਲੇ ਖਾਣ ਨੂੰ ਖੁਰਾਕ ਨਹੀਂ ਹੈਗੀ ਗੀ। ਖੁਰਾਕ ਤਾਂ ਹੋਊਗੀ ਜੇਕਰ ਘਰਾਂ ਦੇ ਵਿੱਚ ਕੋਈ ਪਸ਼ੂ ਧਨ ਹੋਊਗਾ। ਸੋ ਕਹਿਣ ਦਾ ਮਤਲਬ ਸਾਡੇ ਮਜ਼ਦੂਰ ਪਰਿਵਾਰਾਂ ਦੇ ਵਿੱਚੋਂ ਜਿਹੜਾ ਪਹਿਲਾਂ ਆਮ ਹਰੇਕ ਮਜ਼ਦੂਰ ਪਰਿਵਾਰ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਪਸ਼ੂ ਰੱਖੇ ਹੁੰਦੇ ਸੀ, ਪਰ ਜਿਵੇਂ ਹੀ ਆਪਾਂ ਦੇਖ ਰਹੇ ਹਾਂ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਦੇ ਨਾਲ, ਮਜ਼ਦੂਰ ਮਾਰੂ ਨੀਤੀਆਂ ਦੇ ਨਾਲ ਇੱਥੇ ਫਰੀਦਕੋਟ ਦੇ ਵਿੱਚੋਂ ਮਿੱਲ ਬੰਦ ਕੀਤੀ ਗਈ, ਸ਼ੂਗਰ ਮਿੱਲ, ਜਿਸ ਦੇ ਨਾਲ ਘੱਟ ਤੋਂ ਘੱਟ 2000 2500 ਮਜ਼ਦੂਰ ਆ ਜਿਹੜਾ ਉਹ ਡਾਇਰੈਕਟ ਤਰੀਕੇ ਦੇ ਨਾਲ ਜੁੜਿਆ ਹੋਇਆ ਸੀ, ਔਰ ਪਿੰਡਾਂ ਦੇ ਵਿੱਚ ਜਿਹੜਾ ਉਹਦੇ ਨਾਲ ਪੇਂਡੂ ਮਜ਼ਦੂਰ ਸੀਗਾ ਜਿਹੜਾ ਉਹ ਜੁੜਿਆ ਹੋਇਆ ਸੀਗਾ, ਜਿਹਦੇ ਨਾਲ ਗੰਨੇ ਦੀ ਛਲਾਈ ਹੁੰਦੀ ਸੀ ਔਰ ਪੱਠਾ ਜਿਹੜਾ ਹਰਾ ਚਾਰਾ ਮਜ਼ਦੂਰਾਂ ਨੂੰ ਉੱਥੋਂ ਘਰਾਂ ਦੇ ਵਿੱਚ ਪਸ਼ੂ ਰੱਖਣ ਦੇ ਵਿੱਚ ਸਹਾਈ ਹੁੰਦਾ ਸੀ। ਉਹ ਕੁੱਲ ਮਿਲਾ ਕੇ ਜਿਹੜਾ ਸਰਕਾਰ ਦਾ ਇਹ ਇੱਕ ਮਤਲਬ ਕਿ ਮਜ਼ਦੂਰ ਦਿਹਾੜਾ ਮਨਾ ਤਾਂ ਲਿਆ ਜਾਂਦਾ, ਪਰ ਮਜ਼ਦੂਰਾਂ ਦੀ ਆਰਥਿਕਤਾ ਨੂੰ ਜਿਹੜਾ ਕੋਈ ਕਿਸੇ ਵੀ ਪ੍ਰਕਾਰ ਦੇ ਨਾਲ ਜਿਹੜਾ ਉਹ ਮਜ਼ਬੂਤ ਕਰਨ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਸੋ ਇੱਕ ਮੈਂ ਤੁਹਾਨੂੰ ਹੋਰ ਵੀ ਦੱਸਣਾ ਚਾਹੁੰਦਾ, ਜਿਹਨੇ ਇਹ ਗੱਲਾ ਮਜ਼ਦੂਰ ਆ, ਜਿੰਨੇ ਵੀ ਮੰਡੀਆਂ ਦੇ ਵਿੱਚ ਇਹ ਕੰਮ ਕਰ ਰਹੇ ਮਜ਼ਦੂਰ ਆ, ਇੱਕ ਮਹਾਰਾਸ਼ਟਰ ਦੇ ਵਿੱਚ ਮਥਾੜੀ ਹਮਾਲ ਐਕਟ ਬਣਿਆ ਹੋਇਆ ਜੋ ਪੱਲੇਦਾਰਾਂ ਦਾ। ਸੋ ਉੱਦਾਂ ਦਾ ਜੇਕਰ ਇੱਥੇ ਪੰਜਾਬ ਦੇ ਵਿੱਚ ਵੀ ਅਸੀਂ ਅਪੀਲ ਕਰਨਾ ਚਾਹੁੰਦੇ ਇਹਨਾਂ ਪੱਲੇਦਾਰ ਮਜ਼ਦੂਰ ਭਰਾਵਾਂ ਨੂੰ ਕਿ ਜੇ ਉਸ ਐਕਟ ਦੀ ਤਰਜ਼ ਤੇ ਪੰਜਾਬ ਦੇ ਵਿੱਚ ਵੀ ਜਿਹੜਾ ਉਹ ਐਕਟ ਬਣੇ, ਉਹਦੇ ਇੱਕ ਬੋਰਡ ਬਣਿਆ ਹੋਇਆ ਜੋ ਕਿ ਗੱਲਾ ਮਜ਼ਦੂਰਾਂ ਦੇ ਜੋ ਰੇਟ ਆ ਜੋ ਵੀ ਉਹ ਪਹਿਲਾਂ ਹੀ ਫਿਕਸ ਹੋ ਜਾਂਦੇ ਆ, ਔਰ ਉਹਦੇ ਵਿੱਚ EPF ਜੋ ਵੀ ਮਤਲਬ ਕਿ ਸਮਾਜਿਕ ਸਹੂਲਤਾਂ ਇੱਕ ਆਮ ਅਫਸਰ ਨੂੰ ਮਿਲਦੀਆਂ, ਆਮ ਮੁਲਾਜ਼ਮ ਨੂੰ ਮਿਲਦੀਆਂ ਸਰਕਾਰੀ ਨੂੰ, ਉਹ ਸਾਰੀਆਂ ਜਿਹੜੀਆਂ ਸਹੂਲਤਾਂ ਉਸ ਬੋਰਡ ਦੇ ਰਾਹੀਂ ਇਹ ਜਿਹੜੇ ਮਜ਼ਦੂਰ ਆ ਉਹਨਾਂ ਨੂੰ ਵੀ ਦਿੱਤੀਆਂ ਜਾ ਰਹੀਆਂ। ਸੋ ਅਸੀਂ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਸਾਡੇ ਪੰਜਾਬ ਦੇ ਪੱਲੇਦਾਰ ਆ ਜਾਂ ਮੰਡੀਆਂ ਦੇ ਵਰਕਰ ਆ, ਉਹ ਇਦਾਂ ਦੇ ਇੱਕ ਬੋਰਡ ਨੂੰ ਸੰਗਠਿਤ ਕਰਕੇ ਪੰਜਾਬ ਸਰਕਾਰ ਤੇ ਦਬਾਅ ਪਾ ਕੇ, ਜਿਹਦੇ ਵਿੱਚ ਕਿ ਸਰਕਾਰ ਨੇ ਕੁਝ ਵੀ ਨਹੀਂ ਦੇਣਾ ਔਰ ਸਾਰਾ ਦਾ ਸਾਰਾ ਜਿਹੜਾ ਉਹ ਆ ਮਜ਼ਦੂਰਾਂ ਨੂੰ ਜਿਹੜਾ ਮਾਲਕ ਨੇ ਦੇਣਾ ਹੁੰਦਾ, ਜੋ ਵੀ ਉਹਦੇ ਵਿੱਚ EPF, gratuity, bonus, compensation, ESI ਦਾ ਇਲਾਜ ਵਗੈਰਾ, ਉਹ ਸਾਰਾ ਕੁਝ ਮਜ਼ਦੂਰਾਂ ਨੂੰ ਮਾਲਕਾਂ ਨੇ ਦੇਣਾ, ਪਰ ਇਦਾਂ ਦਾ ਇੱਕ ਬੋਰਡ ਬਣਨਾ ਚਾਹੀਦਾ। ਅਸੀਂ ਸਰਕਾਰ ਤੋਂ ਵੀ ਅਪੀਲ ਕਰਦੇ ਹਾਂ ਵੀ ਇਦਾਂ ਦੇ ਬੋਰਡ ਬਣਾ ਕੇ ਜਿਵੇਂ ਮਹਾਰਾਸ਼ਟਰ ਦੇ ਵਿੱਚ ਮਥਾੜੀ ਐਕਟ ਦੀ ਤਰਜ਼ ਤੇ ਉਹ ਪੰਜਾਬ ਦੇ ਵਿੱਚ ਵੀ ਬਣਾਇਆ ਜਾਣਾ ਚਾਹੀਦਾ, ਤਾਂ ਜੋ ਮਜ਼ਦੂਰਾਂ ਦੀ ਆਰਥਿਕਤਾ ਹੋਰ ਵੀ ਮਜ਼ਬੂਤ ਹੋ ਸਕੇ।
ਅੱਛਾ, ਜਿਹੜੀ ਲੁੱਟ ਹੁੰਦੀ ਹੈ ਅਕਸਰ ਹੀ ਜਦੋਂ ਆਪਾਂ ਕਈ ਥਾਵਾਂ ਹੁੰਦਾ ਕਿ ਕੰਮ ਕਰਵਾ ਲਿਆ ਜਾਂਦਾ ਪਰ ਉਹਨੂੰ ਉਹਦੀ ਬਣਦੀ ਦਿਹਾੜੀ ਨਹੀਂ ਦਿੱਤੀ ਜਾਂਦੀ, ਮੰਡੀਆਂ ਦੇ ਵਿੱਚ ਜਿਹੜਾ ਰੇਟ ਕੋਈ ਹੁੰਦਾ ਉਹਨਾਂ ਨੂੰ ਮਿਲਦਾ ਕੋਈ, ਇਹ ਲੁੱਟ ਨੂੰ ਕਿਵੇਂ ਦੇਖਦੇ ਹੋ ਜਿਹੜੀ ਲਗਾਤਾਰ ਹੁੰਦੀ ਆ ਰਹੀ ਹੈ, ਹਰ ਇੱਕ ਨੂੰ ਪਤਾ ਕਿ ਹੋ ਰਹੀ ਹੈ, ਪਰ ਇਹਦੇ ਤੇ ਕਿਉਂ ਨਹੀਂ?
ਦੇਖੋ ਜੀ, ਮੰਡੀ ਮਜ਼ਦੂਰਾਂ ਦਾ ਪਰਚਾ ਲੇਬਰ ਦਾ 6 ਮਹੀਨਿਆਂ ਬਾਅਦ ਆਉਂਦਾ ਹੈ, ਇਸੇ ਤਰ੍ਹਾਂ ਭੱਠਾ ਮਜ਼ਦੂਰਾਂ ਦਾ ਔਰ ਜਿਹੜੀ ਇਹਨਾਂ ਦੀ ਲੇਬਰ ਵੱਧ ਕੇ ਆਉਂਦੀ ਹੈ, ਕੁਛ ਕੁ ਪੈਸਿਆਂ 'ਚ ਆਉਂਦੀ ਹੈ, 5-7 ਪੈਸੇ, 3 ਪੈਸੇ।
ਜੀ।
ਤੇ ਜਿਹੜੀ ਫਸਲ ਹੈ ਉਹਦਾ ਰੇਟ ਸੌਆਂ ਦੇ ਵਿੱਚ ਵਾਧਾ ਹੁੰਦਾ ਹੈ। ਸੋ ਮੈਨੂੰ ਅੱਜ ਇਹ ਵੀ ਪਤਾ ਲੱਗਾ ਆੜ੍ਹਤੀ ਐਸੋਸੀਏਸ਼ਨ ਵੱਲੋਂ ਕਿ ਇਹਨਾਂ ਦੇ ਆੜ੍ਹਤੀਆਂ ਦੇ ਟੈਕਸਾਂ ਵਿੱਚ ਵੀ ਕਟੌਤੀ ਕੀਤੀ ਜਾ ਰਹੀ ਹੈ। ਸੋ ਅਸੀਂ ਇਹ ਜਿਹੜੇ ਮਜ਼ਦੂਰਾਂ ਦਾ ਜਿਹੜਾ ਤੁਸੀਂ ਸਵਾਲ ਪੁੱਛਿਆ, ਇਹਨਾਂ ਦਾ ਦੇਖੋ, ਜੇ ਦਾਦਾ ਮਜ਼ਦੂਰ ਆ, ਗਾਂਹ ਉਹਦਾ ਮੁੰਡਾ ਮਜ਼ਦੂਰ ਆ, ਗਾਂਹ ਪੋਤਾ ਵੀ ਮਜ਼ਦੂਰ ਆ। ਇਹ ਹਾਲਾਤ ਤਾਂ ਸੁਧਰ ਸਕਦੇ ਆ ਜੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਸੰਵਿਧਾਨ ਆ ਜਿਹੜਾ ਐਨ ਬਿਨ ਲਾਗੂ ਕੀਤਾ ਜਾਵੇ। ਆ ਜਿਹੜੀ ਮੌਜੂਦਾ ਸਮੇਂ ਦੀ ਸਰਕਾਰ ਹੈ, ਇਹਨੇ ਤਾਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਤੇ ਜਿਹੜਾ ਸ਼ਹੀਦ ਭਗਤ ਸਿੰਘ ਦਾ ਜਿਹੜਾ ਫੋਟੋ ਲਾ ਕੇ ਦਫ਼ਤਰਾਂ ਵਿੱਚ ਅਸੀਂ ਸਮਝਦੇ ਹਾਂ ਕਿ ਇਨਸਲਟ ਕੀਤੀ ਹੈ, ਕਿ ਲੋਕਾਂ ਨੂੰ ਇੱਕ ਲੋਲੀਪੌਪ ਦਿੱਤਾ ਕਿ ਅਸੀਂ ਇਹਨਾਂ ਦੀ ਰਿਸਪੈਕਟ ਕਰਦੇ ਹਾਂ, ਪਰ ਇਹਨਾਂ ਜਿਹੜਾ ਆਮ ਲੋਕਾਂ ਦੀ ਜ਼ਿੰਦਗੀ ਹੈ ਜਿਹੜੀ ਬਦ ਤੋਂ ਬਦਤਰ ਹੋ ਰਹੀ ਹੈ, ਕਿਉਂਕਿ ਮਹਿੰਗਾਈ ਬਹੁਤ ਵੱਧ ਰਹੀ ਹੈ। ਮਹਿੰਗਾਈ ਦੇ ਨਾਲ ਨਾਲ ਇਹਨਾਂ ਮਜ਼ਦੂਰਾਂ ਦਾ ਜਿਹੜੀ ਹਾਲਤ ਹੈ, ਆ ਸਮਾਂ ਆਉਣ ਦਿਓ, ਜੇ ਇਸੇ ਤਰ੍ਹਾਂ ਐਤਕੀ ਪਤਾ ਲੱਗਿਆ ਕਿ 13 ਦਿਨਾਂ 'ਚ ਹੀ ਮੰਡੀ ਦਾ ਸੀਜ਼ਨ ਖਤਮ ਹੋ ਗਿਆ। ਪੰਜਾਬ ਦੇ ਜ਼ਿਮੀਂਦਾਰਾਂ ਨੇ ਜਿਹੜੀਆਂ ਆਟਾ ਮਿੱਲਾਂ ਡਾਇਰੈਕਟ ਉੱਥੇ ਸਪਲਾਈ ਦਿੱਤੀ, ਮੰਡੀ ਦੇ ਵਿੱਚ ਕਣਕ ਫੇਰ ਘੱਟ ਆਈ ਤੇ ਮੰਡੀ ਦੇ ਵਿੱਚ 13 ਦਿਨਾਂ 'ਚ ਮੰਡੀ ਦਾ ਸੀਜ਼ਨ ਆਫ ਹੋ ਗਿਆ। ਸੋ ਇਹ ਮਜ਼ਦੂਰਾਂ ਦੀ ਹਾਲਤ ਇਦੋਂ ਵੀ ਮਾੜੀ ਹੋ ਜਾਣੀ ਹੈ ਜੇਕਰ ਇਹ ਸਮੇਂ ਦੀਆਂ ਸਰਕਾਰਾਂ ਤੇ ਜਾਂ ਇਹ ਮਜ਼ਦੂਰ ਉੱਠ ਕੇ ਸੰਘਰਸ਼ ਵੱਲ ਨਾ ਤੁਰੇ, ਤਾਂ ਇਦੋਂ ਇਹਨਾਂ ਦੀ ਹਾਲਤ ਬਦ ਤੋਂ ਬਦਤਰ ਹੋਈ ਜਾਣੀ ਹੈ।
ਤਾਂ ਗੱਲਬਾਤ ਹੋਰ ਵੀ ਕਰ ਲੈਂਦੇ ਇੱਧਰ ਜਿਹੜੇ ਹੈਂਡੀਕੈਪ ਨੇ। ਕਿਵੇਂ ਦੇਖਦੇ ਹੋ ਜੀ, ਹਾਲਾਤ ਤੁਹਾਡੇ ਸੁਧਰੇ ਆ? ਮਜ਼ਦੂਰ ਦਿਵਸ ਅੱਜ, ਕੋਈ ਹਾਲਾਤਾਂ ਵਿੱਚ ਸੁਧਾਰ ਆਇਆ?
ਨਹੀਂ, ਕੋਈ ਸੁਧਾਰ ਨਹੀਂ ਆਇਆ ਜੀ। ਸਾਡੇ ਡੈਡੀ ਵੀ ਮਜ਼ਦੂਰ ਆ, ਗਾਂ ਸਾਡੇ ਦਾਦੇ ਮਜ਼ਦੂਰ ਸੀ, ਅਸੀਂ ਗਾਂ ਹੈਂਡੀਕੈਪਟ ਆ ਜੀ। ਹਾਂਜੀ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਕੋਈ ਕੰਮ ਨਹੀਂ ਕਰਦੇ ਜੀ, ਕੋਈ ਕੰਮ ਸਾਡੇ ਤੋਂ ਹੁੰਦਾ ਨਹੀਂ। ਹਾਂਜੀ, ਪੜ੍ਹੇ ਲਿਖੇ ਆ, ਨੌਕਰੀ ਕੋਈ ਨਹੀਂ ਮਿਲੀ ਸਾਨੂੰ ਹਜੇ ਤੱਕ।
ਅੱਛਾ ਜੀ।
ਹਾਂਜੀ।
ਕਿੰਨਾ ਪੜ੍ਹੇ ਹੋ ਤੁਸੀਂ?
ਮੇਰੀ ਬੀਏ ਕੀਤੀ ਵੀ ਹੈ।
ਤੁਹਾਡੀ ਬੀਏ ਕੀਤੀ ਹੈ?
ਹਾਂਜੀ ਹਾਂ।
ਹਾਂ, ਕੀ ਅਪਲਾਈ ਕੀਤਾ ਕਿਤੇ ਜਿਵੇਂ?
ਹਾਂਜੀ, ਬਹੁਤ ਵਾਰੀ ਅਪਲਾਈ ਕਰੀਦੇ ਆ, ਕੋਈ ਰਿਸਪੌਂਸ ਨਹੀਂ ਆਉਂਦਾ ਉਸ ਤੋਂ ਬਾਅਦ। ਹਾਂਜੀ।
ਜਿਵੇਂ ਲੋਕਾਂ ਨੂੰ ਤਾਂ ਇਦਾਂ ਹੁੰਦਾ ਕਿ ਜੇਕਰ ਬੰਦਾ ਹੈਂਡੀਕੈਪਟ ਜਲਦੀ ਨੌਕਰੀ ਮਿਲੂਗੀ, ਜਲਦੀ ਕਿਸੇ ਪਾਸੇ ਰੁਜ਼ਗਾਰ।
ਨਹੀਂ ਜੀ, ਨਹੀਂ, ਕੋਈ ਸਹੂਲਤ ਨਹੀਂ ਸਾਡੇ ਲਈ ਵੀ। ਹਾਂਜੀ, ਕੋਈ ਸਹੂਲਤ ਨਹੀਂ। ਨਹੀਂ ਜੀ, ਨਹੀਂ।
ਕਿਵੇਂ ਬਾਈ, ਅੱਜ ਜੀ ਮਜ਼ਦੂਰ ਦਿਵਸ ਆ, ਕਿਵੇਂ ਸੁਧਰੀ ਜ਼ਿੰਦਗੀ ਤੁਹਾਡੀ?
ਨਹੀਂ ਜੀ, ਉਹੀ ਹਾਲ ਹੈ ਜੀ।
ਉਹੀ ਹਾਲਾਤ ਨੇ। ਤੁਸੀਂ ਕੀ ਕੰਮ ਕਰਦੇ ਹੋ?
ਕੁਛ ਨਹੀਂ ਕਰਦੇ ਜੀ।
ਹੁਣ ਕੰਮ ਕਰ ਹੀ ਨਹੀਂ ਪਾਉਂਦੇ ਜਦੋਂ?
ਹਾਂਜੀ, ਕੰਮ ਕਰ ਹੀ ਹੈ ਹੀ ਨਹੀਂ ਜੀ, ਕੰਮ ਕਰਦੇ।
ਬਿਲਕੁਲ। ਹੋਇਆ ਬਈ ਕੁਝ ਜ਼ਿੰਦਗੀ 'ਚ ਸੁਧਾਰ?
ਨਹੀਂ।
ਹਾਂ, ਤਾਂ ਉਧਰ ਗੱਲਬਾਤ ਕਰ ਲੈਂਦੇ ਆ ਬਾਪੂ ਜੀ ਨਾਲ। ਕਿਵੇਂ ਦੇਖਦੇ ਹੋ ਪ੍ਰਧਾਨ ਜੀ, ਜਿਹੜਾ ਅੱਜ ਮਜ਼ਦੂਰ ਦਿਵਸ ਮਨਾਇਆ ਗਿਆ, ਕਹਿੰਦੇ ਆ ਕਿ ਜਿਹੜਾ ਲੇਬਰ ਡੇ ਹੈ ਹਨਾ, ਅੱਜ ਪੂਰੇ ਦਫ਼ਤਰਾਂ ਵਿੱਚ ਛੁੱਟੀ ਕੀਤੀ ਗਈ ਹੈ, ਪਰ ਮਜ਼ਦੂਰ ਪਿੱਛੇ ਅੱਜ ਵੀ ਕੰਮ ਕਰ ਰਹੇ ਆ।
ਹਾਂਜੀ, ਮਜ਼ਦੂਰ ਅੱਜ ਇਹ ਤਾਂ ਲੋਕ ਦਿਖਾਵਾ ਜੀ ਸਰਕਾਰਾਂ ਦਾ। ਸਰਕਾਰਾਂ ਨੇ ਕੋਈ ਇਹਨਾਂ ਨੂੰ ਕੋਈ ਛੁੱਟੀ ਦਾ ਐਲਾਨ ਨਹੀਂ ਕਰਿਆ, ਨਾ ਕਿਸੇ ਆੜ੍ਹਤੀਆਂ ਨੇ ਕਰਿਆ। ਸਾਨੂੰ ਬਹੁਤ ਅਫਸੋਸ ਦੀ ਗੱਲ ਆ, ਸਾਡੀ ਹੈਂਡੀਕੈਪਟ ਯੂਨੀਅਨ ਆ ਜ਼ਿਲ੍ਹਾ ਫਰੀਦਕੋਟ ਦੀ, ਪੰਜਾਬ ਦੇ ਵੀ ਅਸੀਂ ਪ੍ਰਧਾਨ ਤੇ ਜ਼ਿਲ੍ਹੇ ਦੇ ਵੀ ਆ, ਤੇ ਪਰ ਨਾ ਤਾਂ ਸਾਡੇ ਬਾਰੇ ਕੋਈ ਸਰਕਾਰਾਂ ਸੋਚਦੀਆਂ ਨਾ ਇਹਨਾਂ ਬਾਰੇ। ਜੋ ਇਹਨਾਂ ਨੇ ਚੋਣ ਮੈਨੀਫੈਸਟੋ ਦੇ ਵਿੱਚ ਸਾਡੇ ਨਾਲ ਵਾਅਦੇ ਕਰੇ ਸੀ ਉਹ ਨਹੀਂ ਪੂਰੇ ਕਰੇ। ਜੋ ਕਿ ਅੱਜ ਲੇਬਰ ਡੇ ਆ 1 ਮਈ ਨੂੰ, ਇਹ ਬਹੁਤ ਦਾਣਾ ਮੰਡੀ ਦੇ ਵਿੱਚ ਪੂਰੇ ਜ਼ੋਰ ਸ਼ੋਰ ਨਾਲ ਮਨਾਇਆ ਗਿਆ, ਜੋ ਕਿ ਸਾਡੇ ਅਵਤਾਰ ਸਿੰਘ ਸਹੋਤਾ ਜੀ ਆ, ਇਹਨਾਂ ਦੇ ਰਹਿਨਮਾਈ ਹੇਠ ਇਹ ਜੋ ਮਜ਼ਦੂਰ ਡੇ ਅੱਜ ਮਨਾਇਆ ਗਿਆ ਤੇ ਇਹਨਾਂ ਨੇ ਸਾਨੂੰ ਬਹੁਤ ਸਾਥ ਦਿੱਤਾ। ਅਵਤਾਰ ਸਿੰਘ ਸਹੋਤਾ ਜੀ ਨੇ ਹੈਂਡੀਕੈਪਟਾਂ ਨੂੰ ਤੁਹਾਨੂੰ ਨੌਕਰੀਆਂ ਵਿੱਚ ਵੀ ਪਹਿਲ ਦੇਵਾਂਗੇ, ਜਿਹੜੇ ਕੋਈ ਬੇਘਰੇ ਆ ਹੈਂਡੀਕੈਪਟ ਉਹਨਾਂ ਨੂੰ 2-2 4-4 ਮਰਲੇ ਕਿਤਨਾ ਵੀ ਅਸੀਂ ਜਗ੍ਹਾ ਵੀ ਦਵਾਵਾਂਗੇ। ਤੇ ਸਾਡੇ 'ਚ ਗ੍ਰੈਜੂਏਸ਼ਨ ਹੈਂਡੀਕੈਪਟ ਲਿਖੇ ਆ, ਪੜ੍ਹੇ ਲਿਖੇ, ਕੋਈ ਨੌਕਰੀ ਨਹੀਂ ਮਿਲੀ। ਮੈਂ ਵੀ ਗ੍ਰੈਜੂਏਸ਼ਨ ਆ, ਅੱਜ ਤੱਕ ਮੈਨੂੰ ਕੋਈ ਨੌਕਰੀ ਨਹੀਂ ਮਿਲੀ, ਉਮਰ ਏਜ ਹੋ ਗਿਆ ਮੈਂ। ਹਾਂਜੀ, ਇਹ ਹਾਲਾਤ ਹੋ ਗਏ। ਕੋਈ ਨਵੀਆਂ ਕਿਹੜੀਆਂ ਸਰਕਾਰਾਂ ਬਣਦੀਆਂ, ਕੋਈ ਸਾਨੂੰ ਇਹਦੇ ਵਿੱਚ ਸਹਾਇਤਾ ਨਹੀਂ ਦਿੰਦੀ, ਨਾ ਸਾਨੂੰ ਨੌਕਰੀਆਂ ਦਿੰਦੀਆਂ, ਨਾ ਸਾਨੂੰ ਚੋਣ ਮੈਨੀਫੈਸਟੋ ਦੇ ਵਿੱਚ ਉਹ ਸਾਡੇ ਨਾਲ ਵਾਅਦੇ ਕਰਿਆ ਉਹ ਨਹੀਂ ਪੂਰੇ ਕਰ ਰਹੀ, ਨਾ ਕੋਈ ਹੈਂਡੀਕੈਪ ਦੀਆਂ ਪੋਸਟਾਂ ਕੱਢ ਰਹੀ ਆ। ਪੈਨਸ਼ਨਾਂ ਦਾ ਜੋ ਸਾਡੇ ਨਾਲ ਵਾਅਦਾ ਕਰਿਆ ਸੀ ਉਹ ਨਹੀਂ ਪੂਰਾ ਹੋ ਰਿਹਾ। ਹੋਰ ਸਟੇਟਾਂ ਦੇ ਵਿੱਚ ਸਾਰਿਆਂ ਦੇ ਵਿੱਚ, ਹਰਿਆਣਾ 'ਚ, ਰਾਜਸਥਾਨ, ਦਿੱਲੀ ਦੇ ਵਿੱਚ 5000 ਰੁਪਈਆ ਪੈਨਸ਼ਨ ਦਿੱਤੀ ਜਾ ਰਹੀ ਆ, ਹਰਿਆਣਾ ਤੇ ਰਾਜਸਥਾਨ ਦੇ ਵਿੱਚ 2,500-2,500-3000 ਰੁਪਈਆ ਪੈਨਸ਼ਨ ਦਿੱਤੀ ਜਾ ਰਹੀ ਆ। ਇੱਥੇ ਉਹੀ 1500 ਪੈਨਸ਼ਨ ਦਿੱਤੀ ਜਾ ਰਹੀ ਆ, ਉਹ ਵੀ ਸਾਰਾ ਮਹੀਨਾ ਹੁਣ ਬੀਤ ਗਿਆ। ਵਿਚਾਰੇ ਹੈਂਡੀਕੈਪਟ ਜਿਨ੍ਹਾਂ ਦਾ ਸਹਾਰਾ ਹੀ ਇਸੇ ਤੇ ਚੱਲਦਾ, ਉਹ ਹੁਣ ਅੱਜ ਪਈ ਆ, ਲਾ ਲਓ ਹਿਸਾਬ ਮਹੀਨਾ ਇੱਕ ਮਹੀਨੂ ਪਈ ਆ ਤੇ ਚੌਥੇ ਮਹੀਨੇ ਦੀ ਪੈਨਸ਼ਨ ਹੀ ਖਾ ਰਹੀ ਆ ਸਰਕਾਰ ਇਹ।
ਠੀਕ ਹੈ, ਇਹ ਵੀ ਹੈ।
ਹਾਂਜੀ, ਇਹ ਸਾਨੂੰ ਬਹੁਤ ਅਫਸੋਸ ਦੀ ਮੰਨ ਗਿਆ। ਇਹ ਕਿਹੜੇ ਸਰਕਾਰਾਂ ਨਾ ਇਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਲਿਆਂਦਾ, ਕੁਰਸੀ ਤੇ ਬਹਾਇਆ, ਪਰ ਇਹ ਸਾਡੇ ਵੱਲ ਫੇਰ ਨਹੀਂ ਝਾਕਦੀਆਂ। ਕੁਰਸੀ ਤੇ ਬਹਿ ਕੇ ਇਹ ਸਰਕਾਰਾਂ ਹੋਰ ਹੋ ਜਾਂਦੀਆਂ, ਨਾ ਕਿਸੇ ਇਹ ਮਜ਼ਦੂਰ ਵੱਲ ਵੇਖਦੀਆਂ, ਨਾ ਕਿਸੇ ਹੈਂਡੀਕੈਪਟ ਵੱਲ ਵੇਖਦੀਆਂ। ਸੋ ਅਸੀਂ ਸਾਰੇ ਜੋ ਵੀ ਅੱਜ ਲੇਬਰ ਡੇ ਮਨਾਇਆ ਗਿਆ, ਇਹ ਜੇ ਅਵਤਾਰ ਸਹੋਤਾ ਜੀ, ਜੋ ਵੀ ਇਹਨਾਂ ਦੇ ਹੋਰ ਵੀ ਕਿਤਨੇ ਵੀ ਆਏ ਆ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜੋ ਵੀ ਸਾਡੇ ਮੀਡੀਆ ਵਾਲੇ ਵੀਰ ਆਏ ਆ, ਇਹ ਸਾਡੀਆਂ ਸਰਕਾਰਾਂ ਤੇ ਹੀ ਸਾਡੇ ਆਪਣਾ ਪਹੁੰਚਾਉਣਗੇ ਸਹਾਇਤਾ ਜੋ ਸਾਨੂੰ ਮਿਲਣੀ ਚਾਹੀਦੀ ਆ। ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਧੰਨਵਾਦ।